ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਏਅਰ ਕੈਨੇਡਾ ਦੇ ਕਾਮਿਆਂ ਵੱਲੋਂ ਹੜਤਾਲ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਦੇ ਵਿੱਚ ਸੈਂਕੜੇ ਫਲਾਈਟਾਂ ਪ੍ਰਭਾਵਿਤ ਹੋਈਆਂ ਨੇ। ਯਾਤਰੀਆਂ ਨੂੰ, ਮੁਸਾਫਰਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਦੂਜੇ ਪਾਸੇ ਮੁਸਾਫਰਾਂ ਦੀਆਂ ਟਿਕਟਾਂ ਵਗੈਰਾ ਦੇ ਪੈਸੇ ਵੀ ਰਿਫੰਡ ਕਰਨ ਦੀ ਕਵਾਇਦ ਸ਼ੁਰੂ ਕਰ ਦਿੱਤੀ ਗਈ ਹੈ। ਨਾ ਕਾਮਿਆਂ ਨੇ ਹੜਤਾਲ ਦਾ ਸੱਦਾ ਦਿੱਤਾ ਸੀ, ਪਰ ਗੱਲਬਾਤ ਤਣਪਤਨ ਨਹੀਂ ਲੱਗੀ ਤਾਂ ਉਸ ਤੋਂ ਬਾਅਦ ਦੇ ਵਿੱਚ ਉਹ ਹੜਤਾਲ ਤੇ ਚਲੇ ਗਏ। ਮੁੱਖ ਮੰਗ ਇਹ ਹੈ ਕਿ ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ ਤੇ ਕੁਝ ਜਿਹੜੇ ਕਾਮੇ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਸਾਨੂੰ ਕੰਮ ਦੇ ਲਈ ਜ਼ਿਆਦਾ ਘੰਟੇ ਦੇਣੇ ਪੈਂਦੇ ਨੇ, ਜਦ ਕਿ ਸਾਡੇ ਜਿਹੜੀ ਜਦੋਂ ਫਲਾਈਟ ਦੇ ਵਿੱਚ ਅਸੀਂ ਪਹੁੰਚ ਜਾਂਦੇ ਹਾਂ ਉਦੋਂ ਤੋਂ ਹੀ ਕੰਮ ਦੇ ਘੰਟੇ ਸਾਡੇ ਗਿਣੇ ਜਾਂਦੇ ਨੇ, ਜਦ ਕਿ ਫਲਾਈਟ ਤੋਂ ਬਾਅਦ ਵੀ ਸਾਨੂੰ ਜਿਹੜੇ ਮੁਸਾਫਰ ਨੇ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿਣਾ ਪੈਂਦਾ। ਇਸ ਕਰਕੇ ਸਾਡੀਆਂ ਤਨਖਾਹਾਂ ਵਧਾਈਆਂ ਜਾਣ, ਸਾਡੀ ਜਿਹੜੀ ਮਜ਼ਦੂਰੀ ਆ ਉਹ ਵਧਾਈ ਜਾਵੇ, ਕਿਉਂਕਿ ਕਹਿੰਦੇ ਮਜ਼ਦੂਰ ਦੇ ਬਰਾਬਰ ਹੀ ਸਾਨੂੰ ਪੈਸੇ ਮਿਲ ਰਹੇ ਨੇ, ਜਦ ਕਿ ਅਸੀਂ ਫਲਾਈਟ ਅਟੈਂਡੈਂਟ ਦੇ ਅਹੁਦੇ ਦੇ ਉੱਤੇ ਕੰਮ ਕਰਦੇ ਹਾਂ। ਇਹਨੂੰ ਲੈ ਕੇ ਇੱਕ ਪਾਸੇ ਜਿਹੜੇ ਯਾਤਰੀ ਨੇ ਉਹ ਵੀ ਇਹਨਾਂ ਕਾਮਿਆਂ ਦੇ ਹੱਕ ਦੇ ਵਿੱਚ ਕਈ ਡਟਦੇ ਹੋਏ ਨਜ਼ਰ ਆ ਰਹੇ ਨੇ। ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਵੀ ਪੋਸਟਾਂ ਪਾਈਆਂ ਨੇ ਕਿ ਜਿਹੜੇ ਲੋਕ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਨੇ ਉਹਨਾਂ ਬਾਰੇ ਮੰਨਣਾ ਚਾਹੀਦਾ ਹੈ, ਉਹਨਾਂ ਦੀਆਂ ਮੰਗਾਂ ਨੂੰ ਜਲਦ ਤੋਂ ਜਲਦ ਹੱਲ ਕਰਨਾ ਚਾਹੀਦਾ ਹੈ। ਤਾਂ ਏਅਰ ਕੈਨੇਡਾ ਦੀ ਸਟ੍ਰਾਈਕ ਦੇ ਕਾਰਨ ਜਿਹੜੇ ਫਲਾਈਟ ਅਟੈਂਡੈਂਟ ਹੁੰਦੇ ਨੇ ਉਹਨਾਂ ਨੇ ਹੜਤਾਲ ਕੀਤੀ ਹੋਈ ਹੈ, ਤਾਂ ਲੋਕਾਂ ਨੂੰ ਖੱਜਲ ਖੁਆਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਕ ਤਰੀਕੇ ਨਾਲ ਜਹਾਜ਼ਾਂ ਦਾ ਤਾਂਤਾ ਲੱਗਦਾ ਹੋਇਆ ਨਜ਼ਰ ਆਇਆ ਵੱਖ-ਵੱਖ ਥਾਵਾਂ ਦੇ ਉੱਤੇ ਤੇ ਇਹ ਫਲਾਈਟਾਂ ਨੇ ਜਿਹੜੀਆਂ ਰੁਕ ਗਈਆਂ। ਦੂਜੇ ਪਾਸੇ ਕੈਨੇਡਾ ਸਰਕਾਰ ਨੂੰ ਇਹਦੇ ਵਿੱਚ ਦਖਲ ਦੇਣ ਵਾਸਤੇ ਕਿਹਾ ਗਿਆ ਹੈ ਤੇ ਕੈਨੇਡਾ ਦੇ ਜਿਹੜੇ ਜੌਬ ਮਿਨਿਸਟਰ ਨੇ ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਕੰਮ ਦੇ ਉੱਤੇ ਜਿਹੜੇ ਕਾਮੇ ਨੇ ਉਹ ਪਰਤ ਆਉਣ, ਅਸੀਂ ਕੋਈ ਨਾ ਕੋਈ ਮਸਲੇ ਦਾ ਹੱਲ ਜ਼ਰੂਰ ਕੱਢਾਂਗੇ। ਇੱਕ ਕੈਨੇਡਾ ਦੇ ਵਿੱਚ ਧਾਰਾ ਇੱਕ ਸੌ ਸੱਤ ਹੈ, ਧਾਰਾ ਇੱਕ ਸੌ ਸੱਤ ਦੇ ਰਾਹੀਂ ਇਹ ਸਰਕਾਰ ਨੇ ਦਖਲ ਦਿੱਤਾ ਹੈ, ਕਿਉਂਕਿ ਜਿਹੜਾ ਏਅਰ ਕੈਨੇਡਾ ਹੈ ਜਾਂ ਸੰਬੰਧਿਤ ਅਥਾਰਟੀ ਹੈ ਉਹਨੇ ਕਿਹਾ ਸੀਗਾ ਕਿ ਸਰਕਾਰ ਦਖਲ ਦੇਵੇ, ਕਿਉਂਕਿ ਸਰਕਾਰ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ, ਕਿਉਂਕਿ ਕਾਫੀ ਲੋਕ ਨੇ ਜਿਹੜੇ ਉਹ ਦੇਸ਼ ਦੇ ਵਸਿੰਦੇ ਨੇ, ਇੱਧਰੋਂ ਉੱਧਰ ਜਾਂਦੇ ਨੇ, ਇਸ ਕਰਕੇ ਏਅਰ ਕੈਨੇਡਾ ਦੀ ਸਟ੍ਰਾਈਕ ਦਾ ਅਸਰ ਉਹਨਾਂ ਦੇ ਉੱਤੇ ਵੀ ਪੈਣਾ ਹੈ, ਤਾਂ ਸਾਰਾ ਸੇਵਾਵਾਂ ਜਿਹੜੀਆਂ ਨੇ ਉਹ ਪ੍ਰਭਾਵਿਤ ਹੋਣਗੀਆਂ। ਤੇ ਹੁਣ ਜਿਹੜੇ ਉੱਥੋਂ ਦੇ ਮੰਤਰੀ ਨੇ ਉਹਨਾਂ ਨੇ ਕਹਿ ਦਿੱਤਾ, ਜੌਬ ਮੰਤਰੀ ਨੇ ਵੀ ਭਾਈ ਜਲਦ ਤੋਂ ਜਲਦ ਆਪਣੇ ਕੰਮਾਂ ਕਾਜਾਂ ਦੇ ਉੱਤੇ ਵਾਪਸ ਪਰਤ ਆਓ। ਏਅਰ ਕੈਨੇਡਾ ਨੇ ਹੀ ਬੇਨਤੀ ਕੀਤੀ ਸੀਗੀ ਕੈਨੇਡਾ ਸਰਕਾਰ ਨੂੰ ਕਿ ਇੱਕ ਸੌ ਸੱਤ ਜਿਹੜੀ ਧਾਰਾ ਹੈ ਉਹ ਵਰਤ ਕੇ ਦਖਲ ਦਿੱਤਾ ਜਾਵੇ। ਇਹਦੇ ਤਹਿਤ ਕੋਈ ਵੀ ਅਜਿਹੀ ਜਦੋਂ ਕੋਈ ਸਰਗਰਮੀ ਹੁੰਦੀ ਹੈ, ਹੜਤਾਲ ਹੁੰਦੀ ਹੈ, ਤਾਂ ਉਹਦੇ ਵਿੱਚ ਸਰਕਾਰ ਇਸ ਧਾਰਾ ਦੇ ਕਹਿੰਦੇ ਤਹਿਤ ਆਪਣਾ ਦਖਲ ਦਿੰਦੀ ਹੈ। ਉਹਨਾਂ ਦੇ ਜਿਹੜੇ ਮੰਤਰੀ ਨੇ ਕੈਨੇਡਾ ਦੇ ਜੌਬ ਮਿਨਿਸਟਰ ਜਾਂ ਨੌਕਰੀ ਮੰਤਰੀ ਕਹਿ ਲਈਏ, ਪੈਟੀ ਹਾਜਡੂ, ਉਹਨਾਂ ਨੇ ਕਿਹਾ ਹੈ ਕਿ ਜਿਹੜਾ ਇਹ ਵਿਵਾਦ ਚੱਲ ਰਿਹਾ ਹੈ ਇਹਨੂੰ ਜਲਦ ਤੋਂ ਜਲਦ ਸੁਲਝਾ ਲੈਣਾ ਚਾਹੀਦਾ ਹੈ ਤੇ ਕਾਮਿਆਂ ਨੂੰ ਜਲਦ ਤੋਂ ਜਲਦ ਆਪਣੇ ਕੰਮਾਂ ਦੇ ਉੱਤੇ ਪਰਤ ਆਉਣਾ ਚਾਹੀਦਾ ਹੈ। ਪਰ ਅਜੇ ਤੱਕ ਕਾਮੇ ਵਾਪਸ ਨਹੀਂ ਪਰਤੇ। ਕੁਝ ਲੋਕਾਂ ਨੂੰ ਉਮੀਦਾਂ ਸੀਗੀਆਂ, ਮੁਸਾਫਰਾਂ ਨੂੰ, ਕਿ ਸ਼ਾਇਦ ਕੋਈ ਮਸਲਾ ਹੱਲ ਹੋ ਗਿਆ ਹੋਵੇਗਾ, ਪਰ ਉਹ ਵੀ ਜਦੋਂ ਏਅਰਪੋਰਟ ਤੇ ਪਹੁੰਚਦੇ ਨੇ ਤਾਂ ਉਹਨਾਂ ਨੂੰ ਵੀ ਫਿਰ ਬੇਰੰਗ ਹੀ ਵਾਪਸ ਪਰਤਣਾ ਪੈਂਦਾ ਹੈ। ਮੰਗਾਂ ਨੇ ਕਿ ਸਾਡੀ ਤਨਖਾਹ ਦੇ ਵਿੱਚ, ਸੈਲਰੀ ਦੇ ਵਿੱਚ ਵਾਧਾ ਕੀਤਾ ਜਾਵੇ। ਸਾਡੇ ਤੋਂ ਕੰਮ ਜ਼ਿਆਦਾ ਲਿਆ ਜਾਂਦਾ ਹੈ, ਪਰ ਕੰਮ ਦੇ ਘੰਟੇ ਜਦੋਂ ਅਸੀਂ ਫਲਾਈਟ ਦੇ ਵਿੱਚ ਜਾਂਦੇ ਹਾਂ ਉਦੋਂ ਤੋਂ ਹੀ ਕਾਊਂਟ ਕੀਤੇ ਜਾਂਦੇ ਨੇ। ਅਸੀਂ ਪਹਿਲਾਂ ਆਉਣੇ ਹਾਂ, ਆਪਣਾ ਕੰਮਕਾਜ ਸੰਭਾਲਦੇ ਹਾਂ, ਫਿਰ ਲੇਟ ਜਾਂਦੇ ਹਾਂ ਤਾਂ ਉਹ ਵੀ ਕੰਮਕਾਜ ਸਾਡਾ ਹੀ ਹੁੰਦਾ ਹੈ, ਤਾਂ ਉਸ ਮੁਤਾਬਕ ਸਾਨੂੰ ਸੈਲਰੀਆਂ ਤੇ ਪੈਸੇ ਦਿੱਤੇ ਜਾਣ। ਇਹੀ ਮਸਲਾ ਜਿਹੜਾ ਏਅਰ ਕੈਨੇਡਾ ਦੇ ਵਿੱਚ ਹੁੰਦਾ ਨਜ਼ਰ ਆ ਰਿਹਾ ਹੈ। ਵੈਸੇ ਪਿਛਲੇ ਸਮੇਂ ਤੋਂ ਫਲਾਈਟਾਂ ਕਾਫੀ ਚਰਚਾ ਦੇ ਵਿੱਚ ਨੇ। ਕਦੇ ਫਲਾਈਟਾਂ ਦੀ ਐਮਰਜੈਂਸੀ ਲੈਂਡਿੰਗ ਕਰਵਾਉਣੀ ਪੈਂਦੀ ਹੈ, ਕਦੇ ਫਲਾਈਟ ਦੇ ਵਿੱਚ ਕੋਈ ਨੁਕਸ ਪੈ ਜਾਂਦਾ ਹੈ। ਫਲਾਈਟਾਂ ਦੇ ਵਿੱਚ ਪ੍ਰਬੰਧਾਂ ਨੂੰ ਲੈ ਕੇ ਵੀ ਜਿਹੜੇ ਨੇ ਮੁਸਾਫਰ ਸਵਾਲ ਖੜੇ ਕਰ ਦਿੰਦੇ ਨੇ। ਏਅਰ ਇੰਡੀਆ ਦੇ ਵਿੱਚ ਵੀ ਅਜਿਹਾ ਹੀ ਕੁਝ ਦੇਖਣ ਨੂੰ ਮਿਲਿਆ ਸੀਗਾ, ਪਰ ਉਸ ਤੋਂ ਬਾਅਦ ਦੇ ਵਿੱਚ ਹੁਣ ਵੱਖ-ਵੱਖ ਜਿਹੜੀਆਂ ਫਲਾਈਟਾਂ ਨੇ ਉਹ ਵੀ ਕਈ ਵਾਰ ਪ੍ਰਭਾਵਿਤ ਹੋ ਜਾਂਦੀਆਂ ਨੇ। ਪਰ ਇਹ ਫਲਾਈਟਾਂ ਕਿਸੇ ਤਕਨੀਕੀ ਖਰਾਬੀ ਕਾਰਨ ਨਹੀਂ ਏਅਰ ਕੈਨੇਡਾ ਦੀਆਂ ਪ੍ਰਭਾਵਿਤ ਹੋਈਆਂ, ਬਲਕਿ ਕਾਮਿਆਂ ਨੇ, ਜਿਹੜੇ ਉੱਥੋਂ ਦੇ ਅਟੈਂਡੈਂਟ ਹੁੰਦੇ ਨੇ, ਜਿਹੜੇ ਅਟੈਂਡ ਕਰਦੇ ਨੇ ਯਾਤਰੀਆਂ ਦੀਆਂ ਮੁਸ਼ਕਲਾਂ ਸੁਣਦੇ ਨੇ, ਉਹਨਾਂ ਦੀ ਸਹਾਇਤਾ ਕਰਦੇ ਨੇ, ਉਹਨਾਂ ਦੀ ਮਦਦ ਲਈ ਅੱਗੇ ਹੀ ਰਹਿੰਦੇ ਨੇ, ਉਹਨਾਂ ਨੇ ਹੜਤਾਲ ਕੀਤੀ ਹੈ। ਤਾਂ ਕਰਕੇ ਇਹ ਜਿਹੜਾ ਇੱਕ ਤਰੀਕੇ ਦੇ ਨਾਲ ਜਹਾਜ਼ਾਂ ਦੇ ਉੱਤੇ ਰੋਕ ਲੱਗਦੀ ਹੋਈ ਨਜ਼ਰ ਆ ਰਹੀ ਹੈ। ਤਾਂ Staff ਨੇ ਅਚਾਨਕ ਹੀ ਹੜਤਾਲ ਕਰ ਦਿੱਤੀ ਹੈ। ਪਹਿਲਾਂ ਉਹਨਾਂ ਨੇ ਅਲਟੀਮੇਟਮ ਜ਼ਰੂਰ ਦਿੱਤਾ ਸੀ, ਪਰ ਮਸਲਾ ਹੱਲ ਨਾ ਹੁੰਦਾ ਦੇਖ ਕੇ ਉਹਨਾਂ ਨੇ ਹੜਤਾਲ ਕੀਤੀ ਹੈ ਤੇ ਹੁਣ ਵੀ ਹੜਤਾਲ ਦਾ ਸੱਦਾ ਦਿੱਤਾ ਸੀ, ਪਰ ਗੱਲਬਾਤ ਤਣ ਪੱਤਨ ਨਹੀਂ ਲੱਗੀ, ਤਾਂ ਉਸ ਤੋਂ ਬਾਅਦ ਦੇ ਵਿੱਚ ਉਹ ਹੜਤਾਲ ਤੇ ਚਲੇ ਗਏ। ਮੁੱਖ ਮੰਗ ਇਹ ਹੈ ਕਿ ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ ਤੇ ਕੁਝ ਜਿਹੜੇ ਕਾਮੇ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਸਾਨੂੰ ਕੰਮ ਦੇ ਲਈ ਜ਼ਿਆਦਾ ਘੰਟੇ ਦੇਣੇ ਪੈਂਦੇ ਨੇ, ਜਦ ਕਿ ਸਾਡੇ ਜਿਹੜੀ ਜਦੋਂ ਫਲਾਈਟ ਦੇ ਵਿੱਚ ਅਸੀਂ ਪਹੁੰਚ ਜਾਂਦੇ ਹਾਂ ਉਦੋਂ ਤੋਂ ਹੀ ਕੰਮ ਦੇ ਘੰਟੇ ਸਾਡੇ ਗਿਣੇ ਜਾਂਦੇ ਨੇ, ਜਦ ਕਿ ਫਲਾਈਟ ਤੋਂ ਬਾਅਦ ਵੀ ਸਾਨੂੰ ਜਿਹੜੇ ਮੁਸਾਫਰ ਨੇ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿਣਾ ਪੈਂਦਾ। ਇਸ ਕਰਕੇ ਸਾਡੀਆਂ ਤਨਖਾਹਾਂ ਵਧਾਈਆਂ ਜਾਣ, ਸਾਡੀ ਜਿਹੜੀ ਮਜ਼ਦੂਰੀ ਆ ਉਹ ਵਧਾਈ ਜਾਵੇ, ਕਿਉਂਕਿ ਕਹਿੰਦੇ ਮਜ਼ਦੂਰ ਦੇ ਬਰਾਬਰ ਹੀ ਸਾਨੂੰ ਪੈਸੇ ਮਿਲ ਰਹੇ ਨੇ, ਜਦ ਕਿ ਅਸੀਂ ਫਲਾਈਟ ਅਟੈਂਡੈਂਟ ਦੇ ਅਹੁਦੇ ਦੇ ਉੱਤੇ ਕੰਮ ਕਰਦੇ ਹਾਂ। ਇਹਨੂੰ ਲੈ ਕੇ ਇੱਕ ਪਾਸੇ ਜਿਹੜੇ ਯਾਤਰੀ ਨੇ ਉਹ ਵੀ ਇਹਨਾਂ ਕਾਮਿਆਂ ਦੇ ਹੱਕ ਦੇ ਵਿੱਚ ਕਈ ਡਟਦੇ ਹੋਏ ਨਜ਼ਰ ਆ ਰਹੇ ਨੇ। ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਵੀ ਪੋਸਟਾਂ ਪਾਈਆਂ ਨੇ ਕਿ ਜਿਹੜੇ ਲੋਕ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਨੇ ਉਹਨਾਂ ਬਾਰੇ ਮੰਨਣਾ ਚਾਹੀਦਾ, ਉਹਨਾਂ ਦੀਆਂ ਮੰਗਾਂ ਨੂੰ ਜਲਦ ਤੋਂ ਜਲਦ ਹੱਲ ਕਰਨਾ ਚਾਹੀਦਾ ਹੈ। ਤਾਂ ਏਅਰ ਕੈਨੇਡਾ ਦੀ ਸਟ੍ਰਾਈਕ ਦੇ ਕਾਰਨ ਜਿਹੜੇ ਫਲਾਈਟ ਅਟੈਂਡੈਂਟ ਹੁੰਦੇ ਨੇ ਉਹਨਾਂ ਨੇ ਹੜਤਾਲ ਕੀਤੀ ਹੋਈ ਹੈ, ਤਾਂ ਲੋਕਾਂ ਨੂੰ ਖੱਜਲ ਖੁਆਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਕ ਤਰੀਕੇ ਨਾਲ ਜਹਾਜ਼ਾਂ ਦਾ ਤਾਂਤਾ ਲੱਗਦਾ ਹੋਇਆ ਨਜ਼ਰ ਆਇਆ ਵੱਖ-ਵੱਖ ਥਾਵਾਂ ਦੇ ਉੱਤੇ ਤੇ ਇਹ ਫਲਾਈਟਾਂ ਨੇ ਜਿਹੜੀਆਂ ਰੁਕ ਗਈਆਂ। ਦੂਜੇ ਪਾਸੇ Canada ਸਰਕਾਰ ਨੂੰ ਇਹਦੇ ਵਿੱਚ ਦਖਲ ਦੇਣ ਵਾਸਤੇ ਕਿਹਾ ਗਿਆ ਹੈ ਤੇ ਕੈਨੇਡਾ ਦੇ ਜਿਹੜੇ ਜੌਬ ਮਿਨਿਸਟਰ ਨੇ ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਕੰਮ ਦੇ ਉੱਤੇ ਜਿਹੜੇ ਕਾਮੇ ਨੇ ਉਹ ਪਰਤ ਆਉਣ, ਅਸੀਂ ਕੋਈ ਨਾ ਕੋਈ ਮਸਲੇ ਦਾ ਹੱਲ ਜ਼ਰੂਰ ਕੱਢਾਂਗੇ। ਇੱਕ ਕੈਨੇਡਾ ਦੇ ਵਿੱਚ ਧਾਰਾ ਇੱਕ ਸੌ ਸੱਤ ਹੈ, ਧਾਰਾ ਇੱਕ ਸੌ ਸੱਤ ਦੇ ਰਾਹੀਂ ਇਹ ਸਰਕਾਰ ਨੇ ਦਖਲ ਦਿੱਤਾ ਹੈ, ਕਿਉਂਕਿ ਜਿਹੜਾ ਏਅਰ ਕੈਨੇਡਾ ਹੈ ਜਾਂ ਸੰਬੰਧਿਤ ਅਥਾਰਟੀ ਹੈ ਉਹਨੇ ਕਿਹਾ ਸੀਗਾ ਕਿ ਸਰਕਾਰ ਦਖਲ ਦੇਵੇ, ਕਿਉਂਕਿ ਸਰਕਾਰ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ, ਕਿਉਂਕਿ ਕਾਫੀ ਲੋਕ ਨੇ ਜਿਹੜੇ ਉਹ ਦੇਸ਼ ਦੇ ਵਸਿੰਦੇ ਨੇ, ਇੱਧਰੋਂ ਉੱਧਰ ਜਾਂਦੇ ਨੇ, ਇਸ ਕਰਕੇ ਏਅਰ ਕੈਨੇਡਾ ਦੀ ਸਟ੍ਰਾਈਕ ਦਾ ਅਸਰ ਉਹਨਾਂ ਦੇ ਉੱਤੇ ਵੀ ਪੈਣਾ ਹੈ, ਤਾਂ ਸਾਰਾ ਸੇਵਾਵਾਂ ਜਿਹੜੀਆਂ ਨੇ ਉਹ ਪ੍ਰਭਾਵਿਤ ਹੋਣਗੀਆਂ। ਤੇ ਹੁਣ ਜਿਹੜੇ ਉੱਥੋਂ ਦੇ ਮੰਤਰੀ ਨੇ, ਉਹਨਾਂ ਨੇ ਕਹਿ ਦਿੱਤਾ ਜੌਬ ਮੰਤਰੀ ਨੇ ਵੀ ਭਾਈ ਜਲਦ ਤੋਂ ਜਲਦ ਆਪਣੇ ਕੰਮਾਂ ਕਾਜਾਂ ਦੇ ਉੱਤੇ ਵਾਪਸ ਪਰਤ ਆਓ। ਏਅਰ ਕੈਨੇਡਾ ਨੇ ਹੀ ਬੇਨਤੀ ਕੀਤੀ ਸੀਗੀ ਕੈਨੇਡਾ ਸਰਕਾਰ ਨੂੰ ਕਿ ਇੱਕ ਸੌ ਸੱਤ ਜਿਹੜੀ ਧਾਰਾ ਹੈ ਉਹ ਵਰਤ ਕੇ ਦਖਲ ਦਿੱਤਾ ਜਾਵੇ। ਇਹਦੇ ਤਹਿਤ ਕੋਈ ਵੀ ਅਜਿਹੀ ਜਦੋਂ ਕੋਈ ਸਰਗਰਮੀ ਹੁੰਦੀ ਹੈ, ਹੜਤਾਲ ਹੁੰਦੀ ਹੈ, ਤਾਂ ਉਹਦੇ ਵਿੱਚ ਸਰਕਾਰ ਇਸ ਧਾਰਾ ਦੇ ਕਹਿੰਦੇ ਤਹਿਤ ਆਪਣਾ ਦਖਲ ਦਿੰਦੀ ਹੈ। ਉਹਨਾਂ ਦੇ ਜਿਹੜੇ ਮੰਤਰੀ ਨੇ ਕੈਨੇਡਾ ਦੇ ਜੌਬ ਮਿਨਿਸਟਰ ਜਾਂ ਨੌਕਰੀ ਮੰਤਰੀ ਕਹਿ ਲਈਏ, ਪੈਟੀ ਹਾਜਡੂ, ਉਹਨਾਂ ਨੇ ਕਿਹਾ ਹੈ ਕਿ ਜਿਹੜਾ ਇਹ ਵਿਵਾਦ ਚੱਲ ਰਿਹਾ ਹੈ ਇਹਨੂੰ ਜਲਦ ਤੋਂ ਜਲਦ ਸੁਲਝਾ ਲੈਣਾ ਚਾਹੀਦਾ ਹੈ ਤੇ ਕਾਮਿਆਂ ਨੂੰ ਜਲਦ ਤੋਂ ਜਲਦ ਆਪਣੇ ਕੰਮਾਂ ਦੇ ਉੱਤੇ ਪਰਤ ਆਉਣਾ ਚਾਹੀਦਾ ਹੈ। ਪਰ ਅਜੇ ਤੱਕ ਕਾਮੇ ਵਾਪਸ ਨਹੀਂ ਪਰਤੇ। ਕੁਝ ਲੋਕਾਂ ਨੂੰ ਉਮੀਦਾਂ ਸੀਗੀਆਂ, ਮੁਸਾਫਰਾਂ ਨੂੰ, ਕਿ ਸ਼ਾਇਦ ਕੋਈ ਮਸਲਾ ਹੱਲ ਹੋ ਗਿਆ ਹੋਵੇਗਾ, ਪਰ ਉਹ ਵੀ ਜਦੋਂ ਏਅਰਪੋਰਟ ਤੇ ਪਹੁੰਚਦੇ ਨੇ ਤਾਂ ਉਹਨਾਂ ਨੂੰ ਵੀ ਫਿਰ ਬੇਰੰਗ ਹੀ ਵਾਪਸ ਪਰਤਣਾ ਪੈਂਦਾ ਹੈ। ਮੰਗਾਂ ਨੇ ਕਿ ਸਾਡੀ ਤਨਖਾਹ ਦੇ ਵਿੱਚ, ਸੈਲਰੀ ਦੇ ਵਿੱਚ ਵਾਧਾ ਕੀਤਾ ਜਾਵੇ, ਸਾਡੇ ਤੋਂ ਕੰਮ ਜ਼ਿਆਦਾ ਲਿਆ ਜਾਂਦਾ ਹੈ, ਪਰ ਕੰਮ ਦੇ ਘੰਟੇ ਜਦੋਂ ਅਸੀਂ ਫਲਾਈਟ ਦੇ ਵਿੱਚ ਜਾਂਦੇ ਹਾਂ ਉਦੋਂ ਤੋਂ ਹੀ ਕਾਊਂਟ ਕੀਤੇ ਜਾਂਦੇ ਨੇ। ਅਸੀਂ ਪਹਿਲਾਂ ਆਉਣੇ ਹਾਂ, ਆਪਣਾ ਕੰਮਕਾਜ ਸੰਭਾਲਦੇ ਹਾਂ, ਫਿਰ ਲੇਟ ਜਾਂਦੇ ਹਾਂ ਤਾਂ ਉਹ ਵੀ ਕੰਮਕਾਜ ਸਾਡਾ ਹੀ ਹੁੰਦਾ ਹੈ, ਤਾਂ ਉਸ ਮੁਤਾਬਕ ਸਾਨੂੰ ਸੈਲਰੀਆਂ ਤੇ ਪੈਸੇ ਦਿੱਤੇ ਜਾਣ। ਇਹੀ ਮਸਲਾ ਜਿਹੜਾ ਏਅਰ ਕੈਨੇਡਾ ਦੇ ਵਿੱਚ ਹੁੰਦਾ ਨਜ਼ਰ ਆ ਰਿਹਾ ਹੈ। ਵੈਸੇ ਪਿਛਲੇ ਸਮੇਂ ਤੋਂ ਫਲਾਈਟਾਂ ਕਾਫੀ ਚਰਚਾ ਦੇ ਵਿੱਚ ਨੇ। ਕਦੇ ਫਲਾਈਟਾਂ ਦੀ ਐਮਰਜੈਂਸੀ ਲੈਂਡਿੰਗ ਕਰਵਾਉਣੀ ਪੈਂਦੀ ਹੈ, ਕਦੇ ਫਲਾਈਟ ਦੇ ਵਿੱਚ ਕੋਈ ਨੁਕਸ ਪੈ ਜਾਂਦਾ ਹੈ। ਫਲਾਈਟਾਂ ਦੇ ਵਿੱਚ ਪ੍ਰਬੰਧਾਂ ਨੂੰ ਲੈ ਕੇ ਵੀ ਜਿਹੜੇ ਨੇ ਮੁਸਾਫਰ ਸਵਾਲ ਖੜੇ ਕਰ ਦਿੰਦੇ ਨੇ। ਏਅਰ ਇੰਡੀਆ ਦੇ ਵਿੱਚ ਵੀ ਅਜਿਹਾ ਹੀ ਕੁਝ ਦੇਖਣ ਨੂੰ ਮਿਲਿਆ ਸੀਗਾ, ਪਰ ਉਸ ਤੋਂ ਬਾਅਦ ਦੇ ਵਿੱਚ ਹੁਣ ਵੱਖ-ਵੱਖ ਜਿਹੜੀਆਂ ਫਲਾਈਟਾਂ ਨੇ ਉਹ ਵੀ ਕਈ ਵਾਰ ਪ੍ਰਭਾਵਿਤ ਹੋ ਜਾਂਦੀਆਂ ਨੇ। ਪਰ ਇਹ ਫਲਾਈਟਾਂ ਕਿਸੇ ਤਕਨੀਕੀ ਖਰਾਬੀ ਕਾਰਨ ਨਹੀਂ ਏਅਰ ਕੈਨੇਡਾ ਦੀਆਂ ਪ੍ਰਭਾਵਿਤ ਹੋਈਆਂ, ਬਲਕਿ ਕਾਮਿਆਂ ਨੇ, ਜਿਹੜੇ ਉੱਥੋਂ ਦੇ ਅਟੈਂਡੈਂਟ ਹੁੰਦੇ ਨੇ, ਜਿਹੜੇ ਅਟੈਂਡ ਕਰਦੇ ਨੇ ਯਾਤਰੀਆਂ ਦੀਆਂ ਮੁਸ਼ਕਲਾਂ ਸੁਣਦੇ ਨੇ, ਉਹਨਾਂ ਦੀ ਸਹਾਇਤਾ ਕਰਦੇ ਨੇ, ਉਹਨਾਂ ਦੀ ਮਦਦ ਲਈ ਅੱਗੇ ਹੀ ਰਹਿੰਦੇ ਨੇ, ਉਹਨਾਂ ਨੇ ਹੜਤਾਲ ਕੀਤੀ ਹੈ। ਤਾਂ ਕਰਕੇ ਇਹ ਜਿਹੜਾ ਇੱਕ ਤਰੀਕੇ ਦੇ ਨਾਲ ਜਹਾਜ਼ਾਂ ਦੇ ਉੱਤੇ ਰੋਕ ਲੱਗਦੀ ਹੋਈ ਨਜ਼ਰ ਆ ਰਹੀ ਹੈ। ਤਾਂ Staff ਨੇ ਅਚਾਨਕ ਹੀ ਹੜਤਾਲ ਕਰ ਦਿੱਤੀ ਹੈ। ਪਹਿਲਾਂ ਉਹਨਾਂ ਨੇ ਅਲਟੀਮੇਟਮ ਜ਼ਰੂਰ ਦਿੱਤਾ ਸੀ, ਪਰ ਮਸਲਾ ਹੱਲ ਨਾ ਹੁੰਦਾ ਦੇਖ ਕੇ ਉਹਨਾਂ ਨੇ ਹੜਤਾਲ ਕੀਤੀ ਹੈ ਤੇ ਹੁਣ ਵੀ ਕੈਨੇਡਾ ਸਰਕਾਰ ਨੂੰ ਦਖਲ ਦੇਣਾ ਪਿਆ ਹੈ। ਤੇ ਹੁਣ ਕੈਨੇਡਾ ਸਰਕਾਰ ਕਿਵੇਂ ਮਸਲਾ ਹੱਲ ਕਰਵਾਉਂਦੀ ਹੈ, ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।